ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਛੋਟੇ ਸਾਹਿਬਜ਼ਾਦਿਆਂ ਨੂੰ 11 ਤਰੀਕ ਤੋਂ ਮੋਰਿੰਡੇ ਤੋਂ ਲਿਆਂਦਾ ਜਾਂਦਾ ਹੈ ਸਰਹੰਦ। ਪੈਦਲ ਤੁਰ ਕੇ ਆਏ ਸਨ, ਇਸੇ ਕਰਕੇ ਹੀ ਸਰਹੰਦ ਉਹ ਪਹੁੰਚੇ ਸਨ ਦੇਰ ਸ਼ਾਮ ਨੂੰ। ਤੇ ਸਰਹੰਦ ਵਿੱਚ ਜੋ ਉਹਨਾਂ ਨੂੰ ਪਹਿਲਾ ਵਿਅਕਤੀ ਮਿਲਿਆ ਸੀ ਉਹ ਸੀ ਸੁੱਚਾ ਨੰਦ, ਜਿਸ ਨੇ ਛੋਟੇ ਸਾਹਿਬਜ਼ਾਦਿਆਂ ਜੀ ਦੀ ਸ਼ਨਾਖਤ ਕੀਤੀ ਸੀ। ਉਹਨਾਂ ਨੇ ਸਰਹੰਦ ਦੇ ਬਾਹਰ ਇੱਕ ਪਿੱਪਲ ਦੇ ਦਰਖਤ ਥੱਲੇ ਛੋਟੇ ਸਾਹਿਬਜ਼ਾਦਿਆਂ ਜੀ ਦੀ ਸ਼ਨਾਖਤ ਕੀਤੀ ਸੀ ਤੇ ਬਾਅਦ ਵਿੱਚ ਉਹਨਾਂ ਨੂੰ ਸਰਹੰਦ ਵਿੱਚ ਦਾਖਲ ਕੀਤਾ ਗਿਆ ਸੀ। ਤੇ ਜਦੋਂ ਉਹਨਾਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਆਂਦਾ ਗਿਆ ਸੀ ਤਾਂ ਉਸ ਸਮੇਂ ਮਾਤਾ ਗੁਜਰ ਕੌਰ ਜੀ ਨੂੰ ਭੇਜ ਦਿੱਤਾ ਸੀ ਠੰਡੇ ਬੁਰਜ ਵੱਲ। ਫਿਰ ਇੱਥੇ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਪੇਸ਼ ਕੀਤਾ ਗਿਆ ਸੀ ਸੂਬਾ ਸਰਹੰਦ ਦੀ ਕਚਹਿਰੀ ਵਿੱਚ। ਹੁਣ ਆਪਾਂ ਪੜ੍ਹਦੇ ਹਾਂ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਸੀ ਕਚਹਿਰੀ ਵਿੱਚ ਤਾਂ ਉਹਨਾਂ ਲਈ ਛੋਟਾ ਦਰਵਾਜ਼ਾ ਖੋਲ੍ਹ ਦਿੱਤਾ ਗਿਆ ਸੀ ਤਾਂ ਕਿ ਉਹ ਸਿਰ ਝੁਕਾ ਕੇ ਅੰਦਰ ਆਉਣ ਤੇ ਉੱਥੇ ਬੈਠੇ ਸਾਰੇ ਮੁਗਲ ਇਹ ਰੌਲਾ ਪਾ ਦੇਣ ਕਿ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਕਰ ਲਿਆ। ਪਰ ਜਦੋਂ ਪੁਰਾਣੇ ਇਤਿਹਾਸਕਾਰਾਂ ਦੇ ਲਿਖੇ ਹੋਏ ਸਰੋਤ ਪੜ੍ਹੇ ਜਾਂਦੇ ਹਨ ਤਾਂ ਉਹਨਾਂ ਨੇ ਇਹ ਲਿਖਿਆ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਜੋ ਪਹਿਲੀ ਪੇਸ਼ੀ ਸੀ ਉਸ ਵਿੱਚ ਉਹਨਾਂ ਨੇ ਵੱਡੇ ਦਰਵਾਜ਼ੇ ਰਾਹੀਂ ਹੀ ਸੂਬਾ ਸਰਹੰਦ ਦੇ ਸਾਹਮਣੇ ਪੇਸ਼ ਹੋਏ ਸਨ, ਜਦੋਂ ਕਿ ਜੋ ਛੋਟੇ ਦਰਵਾਜ਼ੇ ਵਾਲੀ ਗੱਲ ਲਿਖੀ ਗਈ ਹੈ ਉਹ ਦੂਜੀ ਪੇਸ਼ੀ ਵੇਰੀ ਇਹਨਾਂ ਨੇ ਕੀਤਾ ਸੀਗਾ ਸੂਬਾ ਸਰਹੰਦ ਤੇ ਉਸਦੇ ਵਜ਼ੀਰਾਂ ਤੇ ਸਿਪਾਹੀਆਂ ਨੇ। ਹੁਣ ਛੋਟੇ ਸਾਹਿਬਜ਼ਾਦਿਆਂ ਉੱਤੇ ਅੱਤਿਆਚਾਰ ਜੋ ਹੋ ਰਹੇ ਸਨ ਉਹ ਇਹ ਨਹੀਂ ਸੀ ਕਿ ਸਰਹੰਦ ਵਿੱਚ ਦਾਖਲ ਹੋਣ ਤੋਂ ਬਾਅਦ ਹੋਣੇ ਸ਼ੁਰੂ ਹੋਏ ਸਨ। ਜਦੋਂ ਪਾਪੀ ਗੰਗੂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਫੜਵਾ ਦਿੱਤਾ ਸੀ ਤਾਂ ਉੱਥੋਂ ਹੀ ਉਹਨਾਂ ਉੱਤੇ ਅੱਤਿਆਚਾਰ ਹੋਣੇ ਸ਼ੁਰੂ ਹੋ ਗਏ ਸਨ। ਇਤਿਹਾਸਕਾਰ ਇੱਥੇ ਲਿਖਦੇ ਹਨ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਬੰਨ੍ਹ ਕੇ ਬੋਰੀਆਂ ਦਾ ਉੱਪਰੋਂ ਮੂੰਹ ਬੰਨ੍ਹ ਦਿੱਤਾ ਜਾਂਦਾ ਹੈ ਤੇ ਘੋੜਿਆਂ ਮਗਰ ਪਾ ਕੇ ਉਹਨਾਂ ਨੂੰ ਘੜੀਸਿਆ ਜਾਂਦਾ ਹੈ। ਫੇਰ ਜਦੋਂ ਮੋਰਿੰਡੇ ਜੇਲ੍ਹ ਵਿੱਚ ਪਹੁੰਚਦੇ ਹਨ ਤਾਂ ਮਾਤਾ ਗੁਜਰ ਕੌਰ ਜੀ ਨੂੰ ਉੱਥੇ ਰੱਸੀਆਂ ਨਾਲ ਬੰਨ੍ਹ ਕੇ ਇੱਕ ਖੂੰਜੇ ਵਿੱਚ ਬਿਠਾ ਦਿੱਤਾ ਜਾਂਦਾ ਹੈ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਹੀ ਬੋਰੀਆਂ ਵਿੱਚ ਬੰਦ ਇੱਕ ਖੂੰਜੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਤੇ ਸਾਰੀ ਰਾਤ ਇੱਦਾਂ ਹੀ ਛੋਟੇ ਸਾਹਿਬਜ਼ਾਦੇ ਬੋਰੀਆਂ ਵਿੱਚ ਬੰਦ ਰਹੇ ਸਨ। ਦੇਖੋ ਕਿੱਡਾ ਵੱਡਾ ਸਿਦਕ ਸੀ ਸਿਰਫ 7 ਸਾਲ ਤੇ 9 ਸਾਲ ਦੇ ਉਹਨਾਂ ਯੋਧਿਆਂ ਵਿੱਚ। ਫਿਰ ਇਸ ਤੋਂ ਬਾਅਦ ਜਦੋਂ ਸਵੇਰ ਹੁੰਦੀ ਹੈ ਤਾਂ ਉਹਨਾਂ ਦੇ ਹੱਥਾਂ ਵਿੱਚ ਤੇ ਪੈਰਾਂ ਵਿੱਚ ਬੇੜੀਆਂ ਪਾ ਦਿੱਤੀਆਂ ਜਾਂਦੀਆਂ ਹਨ।
ਜ਼ਖਮ ਹੋਏ ਹੁੰਦੇ ਹਨ ਸਰੀਰ ਉੱਤੇ ਤੇ ਕੜਾਕੇ ਦੀ ਠੰਡ ਹੁੰਦੀ ਹੈ, ਤੇ ਐਨੇ ਮਾਸੂਮ ਤੇ ਕੋਮਲ ਅੰਗਾਂ ਨੇ ਉਹ ਬੇੜੀਆਂ ਕਿੱਦਾਂ ਆਪਣੇ ਸਰੀਰ ਉੱਤੇ ਝੱਲੀਆਂ ਹੋਣਗੀਆਂ। ਇਹ ਸਿਦਕ ਸੀ ਸੱਚੇ ਪਾਤਸ਼ਾਹ Guru Gobind Singh Ji ਦੇ ਸਾਹਿਬਜ਼ਾਦਿਆਂ ਦਾ। ਫੇਰ ਨੰਗੇ ਪੈਰੀਂ ਹੀ ਛੋਟੇ ਸਾਹਿਬਜ਼ਾਦੇ ਪਹੁੰਚਦੇ ਹਨ ਸੂਬੇ ਦੀ ਕਚਹਿਰੀ ਵਿੱਚ ਸਰਹਿੰਦ ਵਿਖੇ। ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਕਈ ਦਿਨਾਂ ਤੋਂ ਕੁਝ ਨਹੀਂ ਸੀ ਖਾਧਾ, ਸਿਰਫ 9 ਤਰੀਕ ਨੂੰ ਗੰਗੂ ਦੇ ਘਰ ਦੇ ਪਤਾਸੇ ਖਾਧੇ ਸਨ। ਤੇ ਜਦੋਂ ਇਹ ਛੋਟੇ ਸਾਹਿਬਜ਼ਾਦੇ Guru Gobind Singh Ji ਦੇ ਫਰਜ਼ੰਦ ਸੂਬੇ ਦੀ ਕਚਹਿਰੀ ਵਿੱਚ ਪਹੁੰਚਦੇ ਹਨ ਤਾਂ ਉੱਥੇ ਇਹ ਜੈਕਾਰਾ ਲਾਉਂਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।